ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਇੱਕ ਘਰੇਲੂ ਘਰ ਦੇ ਵਿੱਚੋਂ ਆਪਾਂ ਵੀਡੀਓ ਬਣਾਉਣ ਜਾ ਰਹੇ ਆ। ਪਿੰਡ ਜਿੰਦਾਵਾਲਾ ਪਹੁੰਚੇ ਆ, ਡਿੱਬੀਪੁਰੇ ਵਾਲੇ ਵੱਜਦੇ ਆ ਵੀਰ ਹੋਣੀ, ਦਿਲਬਾਜ ਹੋਣਾ ਦੇ ਕੋਲ ਆਏ ਆ, ਠੀਕ ਆ ਜੀ। ਵੀਰ ਦਿਲਬਾਜ ਸਿੰਘ ਹੋਣੀ ਆ। ਵੈਸੇ ਐਨੀਮਲ ਅੱਜ ਆਪਾਂ ਤੁਹਾਨੂੰ ਇਸ ਘਰੋਂ ਦੋ ਦਿਖਾਉਣੇ ਆ। ਘਰੇਲੂ ਪਰਿਵਾਰ ਆ, ਘਰੇਲੂ ਘਰੋਂ ਆਪਾਂ ਜਿਹੜੇ ਅੱਜ ਐਨੀਮਲ ਤੁਹਾਨੂੰ ਦਿਖਾਵਾਂਗੇ। ਇਹ ਪਿੰਡ ਦੋਸਤੋ ਤਕਰੀਬਨ ਹਰੀਕੇ ਪੱਤਨ ਤੋਂ ਕੋਈ 5 ਕਿਲੋਮੀਟਰ ਦੀ ਸਾਰੀ ਦੂਰੀ ਆ। ਕਿਰਤੋਵਾਲ ਪਿੰਡ ਬਿਲਕੁਲ ਨਜ਼ਦੀਕ, ਪਰਿੰਗੜੀ ਪਿੰਡ ਲਾਗੇ ਆ। ਸੋ ਇੱਕ ਪਾਸੇ ਜੇਕਰ ਗੱਲ ਕਰੀਏ ਤੇ ਪਰਿੰਗੜੀ ਸੜਕ ਵੀ ਲੱਗ ਜਾਂਦੀ ਹੈ, ਠੀਕ ਆ ਜੀ, ਜਿਹੜੀ ਹਰੀਕੇ ਪੱਤਨ ਤੋਂ ਵਾਇਆ ਪਰਿੰਗੜੀ ਪੱਟੀ ਨੂੰ ਜਾਂਦੀ ਆ। ਇਧਰੋਂ ਜੇਕਰ ਮੇਨ ਸੜਕ ਦੀ ਗੱਲ ਕਰੀਏ, ਹਰੀਕੇ ਪੱਤਨ ਤੋਂ ਜਿਹੜੀ ਅੱਗੇ ਭਿੱਖੀਵਿੰਡ ਖਾਲੜੇ ਨੂੰ ਜਾਂਦੀ ਆ, ਇਸ ਸੜਕ ਤੋਂ ਤੁਸੀਂ ਬਿਲਕੁਲ ਸੂਵੇ ਸੂਵੇ ਜਿਹੜੀ ਵਿਜ਼ਿਟ ਕਰ ਸਕਦੇ ਜੇ ਭਾਜੀ ਦਿਲਬਾਜ ਸਿੰਘ ਹੋਣਾ ਦੇ ਘਰ। ਦੋ ਮੱਝਾਂ ਤੁਹਾਨੂੰ ਦਿਖਾਉਣੀਆਂ, ਇੱਕ ਸੂਈ ਸਵਾਈ ਮੱਝ ਆ, ਇੱਕ niliravi ਦੀ ਗੱਭਣ ਮੱਝ ਆ। ਸੋ ਸੂਈ ਸਵਾਈ ਦੀ ਡਿਟੇਲ ਆਪਾਂ ਪੁੱਛ ਲਾਂਗੇ ਕਿੰਨੇ ਮਿਲਕ ਤੇ ਚੱਲ ਰਹੀ ਹੈ। ਜਿਹੜੀ ਗੱਭਣ ਤੁਸੀਂ ਆ ਮੱਝ ਦੇਖੋਗੇ, ਇਹ niliravi ਦੀ ਮੱਝ ਆ। ਸੋ ਪਹਿਲਾ ਦੂਜਾ ਸੂਆ ਵੀਰ ਦਿਲਬਾਜ ਸਿੰਘ ਹੋਣਾ ਨੇ ਘਰੇ ਦੀ ਚਵਾਈ ਕੀਤੀ ਆ, ਇਸ ਵਾਰ ਤੀਜਾ ਸੂਆ ਸੂਣ ਵਾਲੀ ਆ। ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਤਰੀਕ ਅੱਜ ਕਿਸਾਨ ਵੀਰੋ 22 ਜੁਲਾਈ ਤੇ ਸਮਾਂ ਕੋਈ ਸ਼ਾਮ ਦੇ 4, 4:30, 5 ਵਜੇ ਦਾ ਟਾਈਮ ਹੋਇਆ ਕਰਦਾ, ਠੀਕ ਹੈ ਜੀ। ਤੇ ਜਿਹੜੀ ਮੱਝ ਸੂਈ ਸਵਾਈ ਆ, ਉਹਦੀ ਆਪਾਂ ਚਵਾਈ ਤੁਹਾਨੂੰ ਵਿੱਚੇ ਕਰਕੇ ਦਿਖਾ ਦੇਵਾਂਗੇ ਤੇ ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਟਿੱਪ ਕੇ ਤੁਸੀਂ ਤਸੱਲੀ ਕਰ ਲਿਓ। ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਦਿਲਬਾਜ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਕਾਇਮ ਸਿੱਤਾ?
ਠੀਕ ਠਾਕ, ਵਧੀਆ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਪਿੰਡ ਜਿੰਦਾਂ ਵਾਲੇ।
ਸ਼ੁਕਰ ਮਾਲਕ ਦਾ।
ਤੇ ਆਪਾਂ ਘਰੇਲੂ ਘਰ ਚੋਂ ਆ ਤੇ ਫੌਜੀ ਆ ਮੈਂ, ਫੌਜ ਚੋਂ ਰਿਟਾਇਰ ਆਇਆ ਵਾਂ।
ਬਿਲਕੁਲ ਜੀ। ਠੀਕ ਹੈ ਜੀ।
ਤੇ ਘਰਦਿਆਂ ਦੀ ਕੋਈ ਸਮੱਸਿਆ ਕਰਕੇ, ਥੋੜੀ ਜਿਹੀ ਸਿਰ ਦੀ ਪ੍ਰੋਬਲਮ ਕਰਕੇ ਆਪਾਂ ਇਹ ਮੱਝਾਂ ਵੇਚਣੀਆਂ।
ਤੇ ਕਾਰਨ ਇਹ ਚੀਜ਼ ਦਾ ਬਣ ਗਿਆ।
ਹਾਂ ਆ ਹਾਂਜੀ
ਵੈਸੇ ਮੈਂ ਤੁਹਾਨੂੰ ਆਉਂਦੇ ਪੁੱਛਿਆ ਸੀ, ਮੈਂ ਭਾਜੀ ਅੱਜ ਆਪਣੇ ਕੋਲ ਵੈਸੇ ਪਸ਼ੂ ਕਿੰਨੇ ਆ ਘਰੇ? ਤੁਸੀਂ ਆਖਿਆ ਵੀ ਦੋ ਪਸ਼ੂ ਆ, ਦੋਵੇਂ ਮੱਝਾਂ ਨੇ ਤੁਹਾਡੇ ਕੋਲ।
ਹਾਂਜੀ ਹਾਂਜੀ, ਦੋ ਦੋ ਹੀ ਆ ਪਸ਼ੂ ਆ। ਹਾਂਜੀ, ਦੋਵੇਂ ਮੱਝਾਂ ਜੀ।
ਇੱਕ ਤਾਂ ਢੁੱਕੀ ਵੇਚਣ ਦਾ ਖਿਆਲ ਹੀ ਆ ਵੀ ਇਹ niliravi ਦੀ ਤਿਆਰੀ ਤੇ ਆ ਤਕਰੀਬਨ।
ਹਾਂਜੀ, ਤਿਆਰੀ ਤੇ ਆ, ਬਿਲਕੁਲ ਜੀ ਬਿਲਕੁਲ।
ਇੱਕ ਜਿਹੜੀ ਇਹ ਮੱਝ ਆਪਣੇ ਮਗਰ ਖੜੀ ਹੈ, ਇਹ ਸੂਈ ਸਵਾਈ ਹੈ।
ਇਹ ਸੂਈ ਸਵਾਈ ਹੈ ਜੀ, ਇਹਦੇ ਪਿੱਛੇ ਕੱਟੀ ਆ।
ਠੀਕ ਆ ਜੀ।
ਇਹ 8 ਦਿਨ ਹੋ ਗਏ ਸੂਈ ਨੂੰ ਅੱਜ।
ਹਾਂਜੀ, 8 ਦਿਨ ਹੋ ਗਏ ਆ।
ਹਾਂਜੀ, 8 ਦਿਨ ਹੋ ਗਏ ਪੂਰੇ ਹੋਏ।
ਹੋਰ ਸਿਹਤਾਂ ਕਿਵੇਂ ਆ?
ਸਿਹਤਾਂ ਵਧੀਆ ਜੀ, ਮਹਾਰਾਜ ਦੀ ਕਿਰਪਾ ਹੋਈ ਸੱਚੇ ਪਾਤਸ਼ਾਹ।
ਠੀਕ ਆ, ਠੀਕ ਆ ਜੀ। ਬਾਕੀ ਰਿਟਾਇਰਮੈਂਟ ਹੀ ਆਏ ਸੀ?
ਰਿਟਾਇਰਮੈਂਟ ਹੀ ਆਇਆ ਜੀ। ਇਹ ਘਰਦਿਆਂ ਦੇ ਕਰਕੇ, ਪ੍ਰਸ਼ਨ ਦਾ ਕਰਕੇ ਥੋੜਾ ਆਉਣਾ ਪਿਆ, ਫਿਰ ਕੰਮ ਕੁਮ ਸਾਰਾ ਹੁਣ ਆਪ ਨੂੰ ਕਰਨਾ ਪੈਂਦਾ, ਕੋਈ ਨਹੀਂ ਸੁੱਕਦਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ, ਬਿਲਕੁਲ ਬਿਲਕੁਲ। ਤੇ ਬਾਕੀ ਆਪਣੇ ਕਿਰਤੋਵਾਲ, ਵੱਡੀ ਕਿਰਤੋਵਾਲ ਲਾਗੇ ਆ ਨਾ ਪਿੰਡ?
ਹਾਂਜੀ, ਇਹ ਕਿਰਤੋਵਾਲ ਬਿਲਕੁਲ ਆਪਣੇ ਲਾਗੇ ਆ ਤੇ ਅੱਡੇ ਕਿਰਤੋਵਾਲੋਂ ਜਿਹਨੂੰ ਮਰਜ਼ੀ ਪੁੱਛ ਲਈਏ ਡਿੱਬੀਪੁਰੀਆਂ ਦੇ ਘਰੇ ਜਾਣਾ ਵਾ, ਤੇ ਉਹ ਉਹਨਾਂ ਨੇ ਤੁਹਾਨੂੰ ਦੱਸ ਦੇਣਾ ਵਾ ਫਟ ਕਰਕੇ।
ਹਾਂਜੀ, ਆਹ
ਹਾਂਜੀ, ਤੇ ਹੁਣ ਤਾਂ ਆਪਣੀ ਹਾਂ ਇਹ ਸੜਕ ਵੀ ਬਣਦੀ ਪਈ ਆ ਤੇ ਸੜਕ ਤੇ 10ਵੇਂ ਕਿੱਲੇ ਤੇ ਆਪਣੀ ਹਵੇਲੀ ਆ।
ਬਿਲਕੁਲ ਬਿਲਕੁਲ ਬਿਲਕੁਲ। ਵੈਸੇ ਹੁਣ ਆਪਣੇ ਸੂਬੇ ਵਾਲੀ ਨਵੀਂ ਸੜਕ ਵੀ ਬਣਦੀ ਪਈ ਆ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਮੇਰਾ ਭਰਾ, ਬਾਕੀ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਣਗੇ।
ਹਾਂਜੀ।
ਇੱਕ ਵੀਰ ਦਿਲਬਾਜ ਸਿੰਘ ਜੀ ਆਪਣੇ ਨੰਬਰ ਜਿਹੜੇ ਆ ਜਰੂਰ ਸਾਂਝੇ ਕਰ ਦੇਗੇ।
ਹਾਂ, ਮੇਰਾ ਨੰਬਰ ਹੈ ਜੀ 6239448151 ਤੇ 6239448151।
ਠੀਕ ਆ ਜੀ, ਠੀਕ ਆ ਜੀ।
ਤੇ ਦੂਸਰਾ ਵੀ ਦੱਸ ਦਈਏ ਜੀ ਨੰਬਰ 7837 984073, 7837984073।
ਆ ਦੂਜਾ ਵੀ ਨੰਬਰ ਦੱਸ ਜੀ। ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਨੰਬਰ ਦੋਵੇਂ ਸਕਰੀਨ ਦੇ ਬਿਲਕੁਲ ਥੱਲੇ ਲਾ ਦਿੱਤੇ ਗਏ ਨੇ। ਨੰਬਰਾਂ ਤੇ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ। ਬਾਕੀ ਪੂਰੀ ਡਿਟੇਲ ਆਪਾਂ ਇਸ ਮਾਲ ਦੀ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ। ਵੀਡੀਓ ਨੂੰ ਐਂਡ ਤੱਕ ਦੇਖ ਲਿਆ ਜੇ, ਤਾਂ ਜੋ ਪੂਰੀ ਜਾਣਕਾਰੀ ਇਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ।
ਆਓ ਕਰਦੇ ਹਾਂ ਬਾਤਚੀਤ, ਕਰਦੇ ਹਾਂ ਗੱਲਬਾਤ, ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਓਕੇ ਵੀਰ ਦਿਲਬਾਗ ਸਿੰਘ ਜੀ, ਜਿਹੜੀ ਆਪਣੇ ਕੋਲ ਸਟਾਰਟਿੰਗ ਆਪਾਂ ਇਸੇ ਨੀਲੀ ਰਾਵੀ ਮਹਿ ਤੋਂ ਕਰਾਂਗੇ ਗੱਲਬਾਤ।
ਜੀ ਬਿਲਕੁਲ ਜੀ।
ਨੀਲੀ ਰਾਵੀ ਦੀ ਮੱਝ ਆਪਣੇ ਕੋਲ, ਪਹਿਲਾ ਸੂਆ ਦੂਜਾ ਸੂਆ ਤੁਸੀਂ ਘਰੇ ਚਵਾਈ ਕੀਤੀ ਆ।
ਬਿਲਕੁਲ ਜੀ ਬਿਲਕੁਲ।
ਇਸ ਵਾਰ ਫਿਰ ਤੀਜਾ ਸੂਆ ਸੂਣ ਵਾਲੀ ਆ।
ਜੀ, ਤੀਜਾ ਸੂਆ ਜੀ।
ਤੇ ਸਮੇਂ ਦੀ ਗੱਲ ਕਰੀਏ, ਕੋਈ ਲਿਖਤੀ ਦਿਨ ਲਿਖੇ ਆ ਵੀ ਕਿੰਨਾ ਕੁ ਸਮਾਂ ਬਾਕੀ ਆ?
ਇਹ ਦਿਨ ਇਹਦੇ 21 ਤਰੀਕ ਨੂੰ ਪੂਰੇ ਹੋ ਗਏ ਆ ਜੀ।
21 ਤਰੀਕ ਨੂੰ।
ਹਾਂ, 21 ਤਰੀਕ ਨੂੰ ਦਿਨ ਪੂਰੇ ਹੋ ਗਏ ਆ ਜੀ ਇਹਦੇ।
ਠੀਕ ਹੈ ਜੀ।
ਤੇ ਇਹ ਮੇਰਾ ਖਿਆਲ ਆ ਵੀ ਇੱਕ ਜਾਂ ਦੋ ਦਿਨ ਹੋਰ ਲਊਗੀ।
ਠੀਕ ਹੈ ਜੀ।
ਤੇ ਪੁੜੇ ਤੋੜ ਆਈ ਆ, ਪੁੜੇ ਭੰਨ ਆਈ ਆ ਜੀ ਬਿਲਕੁਲ ਇਹ।
ਠੀਕ ਆ, ਠੀਕ ਆ। ਤੇ ਅੱਗੇ ਵੀਰ ਇਹ ਕਿਹੜੇ ਸੀਮਨ ਤੋਂ ਗੱਭਣ ਆ, ਕੋਈ ਡਿਟੇਲ ਇਹਦੀ?
ਤੇ ਇਹਦੀ ਭਾਜੀ ਇਹ ਹਰੀ ਵਾਲੇ ਡਾਇਮੰਡ ਦੀ ਗੱਬਣ ਜੀ।
ਡਾਕਟਰ ਸੁਖਵਿੰਦਰ ਸਿੰਘ ਹੋਣਾ ਦੀ ਮਾਲੀ ਤੋਂ ਗੱਭਣ ਆ, ਡਾਇਮੰਡ ਬੁੱਲ ਤੋਂ।
ਹਾਂਜੀ, ਉਹਨਾਂ ਦੇ ਮਾਲੀ ਤੋਂ ਗੱਬਣ ਹੈ। ਹਾਂਜੀ, ਡਾਇਮੰਡ ਬੋਲੋ।
ਠੀਕ ਆ ਜੀ। ਪਹਿਲਾਂ ਵੀ ਭਾਜੀ ਕੋਈ ਮਤਲਬ ਆਪਾਂ ਦੋ ਸੂਬੇ ਜਿਵੇਂ
ਪਹਿਲਾਂ ਦੋ ਕੱਟੀਆਂ ਸੀ ਭਾਜੀ, ਉਹ ਦੋਵੇਂ ਰਿਸ਼ਤੇਦਾਰ, ਇੱਕ ਵੱਡੀ ਭੈਣ ਲੈ ਗਈ ਆ ਤੇ ਇੱਕ ਕੋਈ ਆਪਣਾ ਖਾਸ ਹੀ ਸੱਜਣ ਸੀ, ਉਹ ਕੱਟੀ ਲੈ ਗਿਆ।
ਆ। ਠੀਕ ਆ। ਨੀਲੀ ਬਿਲਕੁਲ ਅੰਗ ਉਂਗ ਬਿਲਕੁਲ ਜਿਵੇਂ ਮਾਰਕਿੰਗ ਨਿਸ਼ਾਨੀਆਂ ਪ੍ਰੋਪਰ ਹੀ ਆਉਂਦੀਆਂ ਨੇ।
ਪ੍ਰੋਪਰ ਹੀ ਆਉਂਦੀਆਂ ਨੇ ਬਿਲਕੁਲ।
ਠੀਕ ਆ ਜੀ।
ਹਾਂ, ਯਾਨੀ ਕਿ ਬਹੁਤ ਵਧੀਆ ਬੱਚੇ ਬੜੇ ਵਧੀਆ ਦਿੰਦੇ
ਤੇ ਜੇਕਰ ਭਾਜੀ ਪਿਛਲੇ ਸੂਬੇ ਦੀ ਗੱਲ ਕਰੀਏ, ਪਹਿਲੇ ਦੂਜੇ ਸੂਬੇ ਕਿੰਨੀ ਕੁ ਚਵਾਈ ਆਪਾਂ ਜੈਨੂਅਨ ਕੀਤੀ ਹੈ ਜੀ?
ਭਾਜੀ। ਪਹਿਲੇ ਸੂਏ ਮੈਂ ਦੁੱਧ ਇਹਦੇ ਥੱਲੋਂ ਚੋਇਆ 12 ਕਿਲੋ ਤੇ ਦੂਜੇ ਸੂਏ ਦੁੱਧ 15 16 15 16 ਕਿਲੋ ਦੁੱਧ ਕੱਢਦੇ ਰਹੇ ਆ।
ਠੀਕ ਆ ਜੀ। ਠੀਕ ਹੈ ਜੀ।
ਹਾਂਜੀ, ਦੁੱਧ ਬਹੁਤ ਸ਼ਾਨਦਾਰ ਕੱਢਦੀ ਆ, ਫੇਰ ਕੋਈ ਕਮੀ ਨਹੀਂ ਆ, ਯਾਨੀ ਕਿ ਇਹਦੇ ਵਿੱਚ ਕੋਈ ਥਣ ਵੀ ਚਾਰੇ ਬਰਾਬਰ, ਹਵਾਨਾ ਬੜਾ ਸ਼ਾਨਦਾਰ ਕੱਢਦੀ ਆ, ਫਿਰ ਲੱਤ ਨਹੀਂ ਲਾਉਂਦੀ, ਫਿਰ ਐਨ ਇਹਨੇ ਸ਼ਾਮ ਨੂੰ ਬਣਨਾ ਵਾ ਵੀ ਮੱਝ ਇੱਕ ਵਾਰੀ ਪਤਾ ਲੱਗਦਾ ਵਾ ਵੀ ਮੱਝ ਬਣੀ।
ਠੀਕ ਹੈ, ਠੀਕ ਹੈ, ਬਿਲਕੁਲ।
ਹਾਂਜੀ
ਲਓ ਵੀ ਇਹ ਮਧਰੀ ਗੋਡੀ ਦੀ ਹੈ ਦੋਸਤੋ, ਮਧਰੀ ਡੌਲੀ ਦੇ ਵਿੱਚ ਆ, ਹਾਈਟ ਮੀਡੀਅਮ ਆ, ਕੋਈ ਵੀ ਭਰਾ ਮੇਰਾ ਤਸੱਲੀ ਨਾਲ ਦੇਖ ਲੇ। ਠੀਕ ਆ ਜੀ। ਮਾਰਕਿੰਗ ਦੀ ਗੱਲ ਕਰੀਏ ਤੇ ਮਗਰਲੇ ਪੈਰ, ਮਗਰਲੀਆਂ ਲੱਤਾਂ ਤੁਹਾਨੂੰ ਦਿਖਾਵਾਂਗੇ, ਦੋਵੇਂ ਧੁੱਪੀਆਂ ਨੇ। ਠੀਕ ਆ ਜੀ। ਆ ਤੁਸੀਂ ਚੈੱਕ ਕਰ ਸਕਦੇ ਜੇ, ਚਾਰੇ ਥਣ ਆ। ਬਾਕੀ ਤੁਹਾਨੂੰ ਜਿਹੜੀ ਡਿਟੇਲ ਆ ਦੋਸਤੋ ਬੇਸਿਕ ਦੱਸ ਹੀ ਦਿੱਤੀ ਆ, ਜੋ ਵੀਰ ਉਹਨਾਂ ਨੇ ਪਿਛਲੇ ਸੂਏ ਦੁੱਧ ਚਵਾਈ ਕੀਤੀ 15 14 15 ਲੀਟਰ ਦੀ ਮਿਲਕਿੰਗ ਇਹਨੇ ਕਰਵਾਈ ਆ। ਵੀਰ ਉਧਰਲੇ ਪਾਸੇ ਥੋੜਾ ਜਿਹਾ ਹਿਲਾ ਕੇ ਇਹਨੂੰ ਇਧਰਲੇ ਪਾਸੇ ਦਿਖਾ ਦਿਓ, ਬੈਕ ਸਾਈਡ ਤੋਂ ਤਸੱਲੀ ਨਾਲ ਦਿਖਾਈਏ। ਆਹ ਕਰੋ ਚੈੱਕ। ਵੈਸੇ ਹਜੇ ਸਮਾਂ ਲੱਗਦਾ ਵੀ ਲੈ ਜੂਗੀ ਹਨਾ।
ਹਾਂਜੀ, ਲੈ ਜੂਗੀ ਅਜੇ 2-3 ਦਿਨ ਲੈ ਜਾਊਗੀ ਜੀ।
ਠੀਕ ਆ ਜੀ,
ਹਾਂਜੀ, ਅਜੇ ਇਹਨੇ ਬੰਨਾ ਪਰਸੋਂ ਚੌਥ ਤਾਂ ਕੁਝ ਵੀ ਨਹੀਂ ਹੈ, ਲੱਗਦਾ ਸੀ ਜਿਵੇਂ ਵੀ ਅਜੇ ਬੜੇ ਦਿਨ ਲੈ ਜਾਣੇ ਆ, ਪਰ ਹੁਣ ਲਾਹ ਆਈ ਆ, ਮੇਰਾ ਹਾਲ ਵੀ ਪਰਸੋਂ ਜਾਂ ਚੌਥ ਤੱਕ ਸੂਪ ਹੋਊਗੀ ਦੋ ਦਿਨਾਂ।
ਠੀਕ ਹੈ ਜੀ, ਠੀਕ ਆ। ਲਓ ਜੀ, ਠੀਕ ਆ ਜੀ। ਸੋ ਦੋਸਤੋ 2 ਕੱਢ ਦੇ, 4 ਕੱਢ ਦੇ, ਦਿਨਾਂ ਦਾ ਵੇਰਵਾ ਤੁਹਾਨੂੰ ਦੱਸ ਹੀ ਦਿੱਤਾ।
ਹਾਂਜੀ
ਬਾਕੀ ਇੱਧਰ ਬਹਿਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਆਹ ਦੇਖੋ ਜੀ, ਆਹ ਲੇਵਾ ਤੁਹਾਨੂੰ ਦਿਖਾ ਰਿਹਾ, ਬਿਲਕੁਲ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ। ਠੀਕ ਹੈ ਜੀ। ਸੋ ਇੱਥੇ ਆਣ ਕੇ ਮੇਰਾ ਭਰਾ ਜਿੱਦਾਂ ਮਰਜ਼ੀ ਟਿੱਪ ਕੇ ਆਪਣੀ ਭਰਾ ਕੇ ਤਸੱਲੀ ਕਰੋ। ਹਵਾਨੇ ਚੱਡੇ ਦੇ ਉੱਪਰ ਤੁਹਾਨੂੰ ਲਿਟਲ ਬਿਟ ਜਿਹੜੇ ਆ ਦੋਸਤੋ ਨਿਸ਼ਾਨ ਆ, ਮਾਰਕਿੰਗ ਆ ਨਜ਼ਰ ਆਊਗੀ। ਠੀਕ ਆ। ਤੇ ਮਗਰਲੇ ਪੈਰ ਆ ਤੁਹਾਡੇ ਸਾਹਮਣੇ ਆ। ਠੀਕ ਆ ਜੀ। ਲੱਤਾਂ ਧੁੱਪੀਆਂ ਨੇ ਮਗਰਲੀਆਂ, ਅੱਖ ਬਿੱਲੀ ਮਣਕੀ ਆ। ਤੇ ਨੈਕਸਟ ਅੱਗੇ ਡਾਇਮੰਡ ਬੁੱਲ ਤੋਂ ਗੱਭਣ ਆ। ਠੀਕ ਆ ਜੀ। ਸੋ ਸਾਰੇ ਭਰਾ ਜਾਣਦੇ ਆ ਨੀਲੀ ਰਾਵੀ ਦਾ ਚੰਗਾ ਸਾਹਣ ਆ, ਬਾਕੀ ਮਾਰਕਿੰਗ ਦੇ ਵਿੱਚ ਉਹਦਾ ਵੀ ਕੋਈ ਤੋੜ ਨਹੀਂਗਾ। ਸੋ ਬਾਕੀ ਬੱਚੇ ਚੰਗੇ ਆਉਣ ਦੀ ਸੰਭਾਵਨਾ, ਚਾਹੇ ਮੇਲ ਚਾਹੇ ਫੀਮੇਲ ਆ ਜੀ, ਉਹ ਗੱਲ ਬਾਅਦ ਦੀ ਆ। ਤੇ ਭਾਜੀ ਕਿਸੇ ਰਕਮ ਦੀ ਕੋਈ ਪਿੱਛੇ ਭਾਰ ਦੀ ਕੋਈ ਸਮੱਸਿਆ?
ਨਾ ਜੀ ਬਿਲਕੁਲ, ਕਦੀ ਵੀ ਕੋਈ ਆਣ ਕੇ ਬੈਠੀ ਵੇਖ ਲਵੇ, ਖਲੋਤੀ ਵੇਖ ਲਵੇ, ਕੋਈ ਮਤਲਬ ਹੀ ਨਹੀਂ ਹੈ ਭਾਰ ਦਾ, ਕਿਤੇ ਭੋਰਾ ਵੀ ਕਿਤੇ ਭਾਰ ਕਿਤੇ ਪਾਉਂਦੀ ਹੋਵੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਲਓ ਵੀ ਠੀਕ ਹੈ ਜੀ। ਸੋ ਉਹਦੇ ਵਾਲੇ ਪਾਸੇ ਦੋਸਤੋ ਬੇਫਿਕਰੀ ਆ, ਬਾਕੀ ਕਿਸੇ ਰਕਮ ਦੀ ਕੋਈ ਔਰ ਨਹੀਂ ਗੀ, ਕਿਸੇ ਰਕਮ ਦੀ ਭਾਰ ਪਿੱਛੇ ਦੀ, ਮੱਝ ਚੰਗੀ ਆ। ਸੋ ਜੋ ਪਿਛਲੇ ਸੂਇਆਂ ਦੇ ਦੌਰਾਨ ਦੁੱਧ ਚਵਾਈ ਕੀਤੀ ਆ, ਉਸ ਬਿਹਾਫ ਤੇ ਆਪਾਂ ਗੱਲਬਾਤ ਕਰਦੇ ਪਏ ਆ। ਮੂੰਹ ਮੱਥੇ ਦੀ ਚੰਗੀ ਆ, ਪਿਓਰ ਜਿਹੜਾ ਅਸਲ ਰਵਾ।
ਕੋਈ ਭਰਾ ਜੇ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦਾ ਤੇ ਬਿਲਕੁਲ ਸ਼ਾਨਦਾਰ ਕੁਆਲਿਟੀ ਆ, ਤੁਸੀਂ ਅੱਗੇ ਲੈ ਕੇ ਚੰਗੀ ਨਸਲ ਬਰੀਡ ਤੇ ਕੰਮ ਕਰ ਸਕਦੇ ਜੇ, ਬੱਚੇ ਚੰਗੇ ਲੈ ਸਕਦੇ ਜੇ ਇਸ ਮੈਂਹ ਤੋਂ। ਖੋਲ ਕੇ ਆਪਾਂ ਤੁਹਾਨੂੰ ਇੱਕ ਵਾਰੀ ਮਾੜਾ ਜਿਹਾ ਤਸੱਲੀ ਨਾਲ ਤੋਰ ਕੇ ਦਿਖਾ ਰਹੇ ਆ। ਸੋ ਸਾਰੇ ਭਰਾ ਤੁਸੀਂ ਦੇਖ ਲਿਆ ਜੇ, ਦਿਨ ਕਰਮਾਂ ਵਾਲੀ 4 ਲੈ ਜੇ, 3 ਲੈ ਜੇ, ਸੋ ਜਿੰਨੇ ਕੁ ਦੋਸਤੋ ਦਿਨ ਲੈ ਜਾਵੇ ਉਨੀ ਕੁ ਚੀਜ਼ ਥੱਲਿਓਂ ਬਣ ਕੇ ਚੰਗੀ ਤਿਆਰ ਹੋ ਜਾਊਗੀ। ਪਿੰਡਾ ਪਤਲਾ, ਦੱਖ ਦੁੱਖ ਚੰਗੀ ਹੈ ਮੈਂਹ ਦੀ, ਵਜਨ weight ਪੂਰਾ।
ਲੈ ਜੀ ਨਹੀਂ ਅੱਗੇ ਨੂੰ ਹੋਰ।
ਹਾਂਜੀ, ਮੋੜ ਲਿਓ, ਮੋੜ ਦਿਓ ਭਾਜੀ, ਕੋਈ ਨਹੀਂ।
ਚੱਲ ਕਰਮਾ।
ਲਓ ਜੀ, ਠੀਕ ਹੈ ਜੀ। ਸੋ ਬਾਕੀ ਦੋਸਤੋ ਹੈ ਤਸੱਲੀ ਵਾਲੀ ਹੈ, ਜਿੱਦਾਂ ਮਰਜ਼ੀ ਮੇਰਾ ਵੀਰ ਟਿੱਪ ਕੇ ਤਸੱਲੀ ਕਰ ਲਿਆ ਜੀ।
ਟਿੱਪ ਕੇ ਭਾਜੀ ਜਦੋਂ ਮਰਜ਼ੀ, ਹੁਣ ਆ ਜਾਣ, ਸਵੇਰੇ ਆ ਜਾਣ, ਜਦੋਂ ਮਰਜ਼ੀ, ਦੋ ਟੰਗ ਬੇਸ਼ੱਕ ਸੂ ਪੈਂਦੀ ਤੇ ਬੇਸ਼ੱਕ ਜਦੋਂ ਮਰਜ਼ੀ ਜਿੱਦਾਂ ਮਰਜ਼ੀ ਤਸੱਲੀ ਕਰਨਾ।
ਹਾਂ, ਬਿਲਕੁਲ ਜੀ, ਬਿਲਕੁਲ।
ਜੇ ਕਿਸੇ ਨੇ ਪੈਸੇ ਲਾਉਣੇ ਭਾਜੀ ਆਪਦੀ ਤਸੱਲੀ ਕਰਕੇ ਤੇ ਫਿਰ, ਕਿਉਂਕਿ ਇਹਨਾਂ ਚੀਜ਼ਾਂ ਦੇ ਵਿੱਚ ਜਿਹੜੀ ਆਪਾਂ ਨੂੰ ਕੋਈ ਉਹ ਨਹੀਂ ਆ, ਆਪਾਂ ਤਾਂ ਸਿਰਫ ਪ੍ਰੋਬਲਮ ਦੱਸੀ ਆ ਵੀ ਆਪਣੀ ਜਿਹੜੀ ਸੀ ਇਹ ਇਸ ਕਰਕੇ।
ਸਹੀ ਹੈ ਜੀ, ਬਿਲਕੁਲ, ਹਾਂਜੀ ਹਾਂਜੀ, ਹਾਂਜੀ ਹਾਂਜੀ। ਆਹ ਦੇਖੋ ਜੀ, ਆਹ ਕਰੋ ਚੈੱਕ, ਠੀਕ ਆ ਜੀ। ਸੋ ਥਣ ਲੇਵਾ ਦੋਸਤੋ ਤੁਹਾਡੇ ਸਾਹਮਣੇ ਆ, ਠੀਕ ਆ ਜੀ, ਅਰਲੀਆਂ ਵਰਗੇ ਥਣ ਆ ਕਰਮ ਵਾਲੀ ਨੂੰ। ਤੇ ਬਾਕੀ ਇਹੋ ਜਿਹੇ ਥਣ ਤੋਂ ਵੈਸੇ ਨਾਰਮਲੀ ਉਮੀਦ ਆਪਾਂ ਕਰ ਸਕਦੇ ਆ ਵੀ ਕਰਮ ਵਾਲੀ ਵਰਾਉਣ ਚੋਣ ਜਿਹੜੀ ਆ ਬਿਲਕੁਲ ਪੋਲੀ ਤੇ ਮਿੱਠੀ ਹੋਊਗੀ, ਠੀਕ ਆ ਜੀ। ਸੋ ਪੂਛ ਵੀ ਜਿਹੜੀ ਤੁਸੀਂ ਵੇਖੋਗੇ ਬਿਲਕੁਲ ਤੂੰ ਤੱਕ ਜਿਹੜੀ ਦੋਸਤੋ ਵਾਈਟ ਆ, ਪਤਲਾ ਪਿੰਡਾ। ਸੋ ਇਹ ਜਿਹੜੇ ਕਰੈਕਟਰ, ਇਹ ਇਹਦੀ ਮਾਰਕਿੰਗ ਆ, ਠੀਕ ਆ ਜੀ, ਮੈਂਹ ਦੀ ਢਿੱਲਾ ਪਿੰਡਾ। ਸੋ ਪਸੰਦ ਆਊਗੀ ਭਰਾਵਾਂ ਨੂੰ। ਤੇ ਇਹਦਾ ਵੀਰ ਦਿਲਬਾਗ ਸਿੰਘ ਜੀ ਕੀ ਡਿਮਾਂਡ, ਕੀ ਮੁੱਲ ਕਰਦੇ ਆ?
ਭਾਜੀ ਇਹਦਾ ਮੁੱਲ ਆਪਾਂ ਕਰਦੇ ਆ ਉਦਾਂ ਤਾਂ ਕਰਾਉਣ ਨੂੰ ਭਾਵੇਂ ਕੋਈ ਇੱਕ 20 ਕਰਾ ਲੇ, ਇੱਕ 25 ਕਰਾ ਲੇ, ਪਰ ਆਪਾਂ 2.10 1.10 ਤੱਕ ਛੱਡ ਦਿਆਂਗੇ ਭਾਜੀ।
ਜੀ, 1.10, ਠੀਕ ਆ ਜੀ।
1,10,000 ਦੀ। ਹਾਂਜੀ,
ਚਾਹੇ 2 ਲੱਖ ਆਪਣਾ ਸੌਰੀ 1 ਲੱਖ 20 ਕਰਾ ਲਓ, 1 ਲੱਖ 25 ਕਰਾ ਲਓ, ਹਨਾ।
ਆ 1 ਲੱਖ ਪੰਜ, ਬਿਲਕੁਲ ਬਿਲਕੁਲ।
ਡਿਮਾਂਡ ਤਾਂ ਚਲੋ ਤੁਸੀਂ ਕਰਨੀ ਆ ਵੀ ਜਿੱਥੇ ਦੇ ਦੇਣੀ ਵੀ 1.10 ਦੀ
ਹਾਂਜੀ, ਆ 1.10 ਦੀ। ਜੇ ਕੋਈ ਖਾਸ ਭੈਣ ਭਰਾ ਦੋ ਮੱਝਾਂ ਨੇ ਆਪਣੇ ਕੋਲ, ਜੇ ਕੋਈ ਜੋੜਾ ਖੜੂਗਾ ਤੇ ਆਪਾਂ ਜੋੜਾ 2,10,000 ਦਾ 2,05,000 ਦਾ ਹੀ ਦੇ ਦਿਆਂਗੇ।
ਆ। ਠੀਕ ਆ ਜੀ, ਠੀਕ ਆ, ਠੀਕ ਆ।
2,05,000 ਦਾ ਜੋੜਾ ਦੇ ਦਿਆਂਗੇ ਆਪਾਂ। ਹਾਂਜੀ,
ਲਓ ਵੀ ਵੈਸੇ ਸਿੰਗਲ ਦਾ ਭਾਜੀ ਨੂੰ ਮੈਂ ਕਹਿਣ ਦਾ ਮਤਲਬ ਇਹ 1,10,000 ਦੀ ਦੇ ਦਾਂਗੇ। ਜੋੜੀ ਕਿਸੇ ਭਰਾ ਨੇ ਪਾਉਣੀ ਆ, ਇੱਕ ਸੂਈ ਜਿਹੜੀ ਆਪਾਂ ਤੁਹਾਨੂੰ ਉਹ ਵੀ ਮੱਝ ਦਿਖਾ ਦਿੰਨੇ ਆ ਬਾਅਦ ਵਿੱਚ, ਉਹ ਸੂਈ ਸਵਾਈ ਆ, ਮਗਰ ਕੱਟੀ ਆ। ਜੋੜੀ ਕਿਸੇ ਭਰਾ ਦਾ ਮਨ ਬਣ ਜਾਂਦਾ, ਠੀਕ ਆ ਜੀ, ਜੋੜੀ ਲੈਣੀ ਆ ਤੇ ਜੋੜੀ ਜਿਹੜੀ ਆ ਤੁਹਾਨੂੰ 2,05,000 ਦੀ ਮਿਲ ਜੂਗੀ। ਸੋ ਇਹ ਕਰਮਾਂ ਵਾਲੀ 1,10,000 ਦੀ ਆ। ਡਿਸਕਾਊਂਟ ਇਹਦਾ ਇਹੋ ਹੋਊਗਾ ਵੀ ਜਿਹੜੀਆਂ ਬਿਲਕੁਲ ਕੋਈ ਭਰਾ ਜੋੜੀ ਪਾਉਣਾ ਚਾਹੁੰਦਾ ਤੇ 5,000 ਵਿੱਚੋਂ ਲੈਸ ਹੋ ਜੂਗੀ, 2,05,000 ਦੀ ਜਿਹੜੀ ਆ ਤੁਹਾਨੂੰ ਇਹ ਜੋੜੀ ਮਿਲ ਜੂਗੀ। ਇਧਰ ਸੈਕਿੰਡ ਨੰਬਰ ਤੇ ਆਪਣੇ ਕੋਲ ਭਾਜੀ ਜਿਹੜੀ ਆ ਮੱਝ, ਇਹ ਵੀ ਸੂਈ ਸਵਾਈ ਆ,
ਇਹ ਭਾਜੀ ਸੂਈ ਆ, ਤੀਜੇ ਸੂਏ ਵੀ ਸੂਈ ਮੱਝ ਆਪਣੇ ਕੋਲ। ਇਹ ਆਪਣੇ ਘਰ ਦੀ ਝੋਟੀ ਆ, ਇਹ ਉਹ ਆਪਾਂ ਪਹਿਲੇ ਸੂਏ ਦੀ ਝੋਟੀ ਲਿਆਂਦੀ ਸੀ ਤੇ ਇਹ ਆਪਣੇ ਘਰ ਦੀ ਝੋਟੀ ਆ ਤੇ ਬਹੁਤ ਮਿੱਠੀ ਹੈ, ਏਡੀ ਮਿੱਠੀ ਹੈ ਇਹ ਮੱਝ, ਇਹਨੂੰ ਭਾਵੇਂ ਘੰਟੇ ਘੰਟੇ ਬਾਅਦ ਚੋਈ ਜਾਓ, ਏਡੀ ਮਿੱਠੀ ਹੈ ਕਰਮਾਂ ਵਾਲੀ।
ਤੀਜਾ ਸੂਆ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ, ਠੀਕ ਆ। ਲਓ ਵੀ ਇੱਕ ਵਾਰੀ ਮੱਝ ਦਾ ਢਾਂਚਾ ਚੈੱਕ ਕਰੋ ਮੇਰਾ ਭਰਾ, ਕੱਦ ਕੁੱਦ ਦਾ ਵੱਡਾ, ਮਗਰ ਵੀ ਕੱਟੀ ਆ।
ਹਾਂਜੀ, ਇਹ ਏਡੀ ਮਿੱਠੀ ਆ ਵੀ ਤੇ ਬਾਕੀ ਬਣਾਵਟ ਮਗਰੇ ਦੀ ਕੱਟੀ ਆ,
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 8 ਦਿਨ ਪੂਰੇ ਹੋ ਗਏ ਜੀ ਅੱਜ।
ਪੂਰੇ 8 ਦਿਨ ਹੋ ਗਏ ਆ। ਇਸ ਵਕਤ ਭਾਜੀ ਦੁੱਧ ਦੇ ਥੱਲੇ ਕਿੰਨਾ?
ਹਾਂਜੀ, 8 ਦਿਨ। ਇਹਦੇ ਥੱਲੇ ਭਾਜੀ 10 ਕਿਲੋ ਦੁੱਧ ਆਇਆ ਇਹਨੇ।
10 ਕਿਲੋ ਆ।
9.5 10, 9.5 10 ਤੇ ਚੱਲਣ ਡਈ ਆ। ਤੇ ਹੁਣ ਜਿੱਦਣ ਮੈਲੇ ਮੂਲੇ ਤੇ ਲੱਗੀ ਦੋਵਾਂ ਚੋਂ ਦਿਨਾਂ ਨੂੰ, ਫਿਰ ਦੁੱਧ ਵੱਧ ਜਾਣਾ ਇਹਨੇ। ਇਹਦਾ ਪਿਛਲੀ ਵਾਰ ਦਾ, ਪਹਿਲੀ ਵਾਰ ਦਾ 12 ਕਿਲੋ ਤੇ ਦੂਸਰੀ ਵਾਰੀ ਦਾ 14 ਕਿਲੋ ਦਾ ਰਿਕਾਰਡ ਹੈ।
ਠੀਕ ਆ ਜੀ। ਆ
ਹਾਂਜੀ, ਆ ਦੁੱਧ 14 ਕਿਲੋ ਚਵਾਇਆ ਇਹਨੇ, ਤੀਜਾ ਸੂਆ, ਹੁਣ 10 ਕਿਲੋ ਦੁੱਧ ਹੈ ਜੀ।
ਦੂਜੇ ਸੂਏ ਚਵਾ ਗਈ ਦੁੱਧ। ਹਾਂ, ਹੁਣ ਤੀਜਾ, ਹੁਣ ਮੌਕੇ ਤੇ 10 ਕਿਲੋ ਆ। ਠੀਕ ਆ।
ਹਾਂਜੀ,
ਮਗਰ ਕੱਟੀ ਆ ਦੋਸਤੋ, 10 ਕਿਲੋ ਦੁੱਧ, ਤੀਜਾ ਸੂਆ ਸੂਈ ਆ। ਅਡਰ ਦੀ ਜੇਕਰ ਗੱਲ ਕਰੀਏ ਤੇ ਹੁਣ ਬਣਿਆ ਥਣਿਆ, ਵੈਸੇ ਕੋਈ ਪਸ਼ੂ ਰੋਕਿਆ ਨਹੀਂਗਾ ਤੇ ਨਾ ਹੀ ਕੋਈ ਡੱਕਿਆ। ਥਣਾਂ ਦੇ ਵਿੱਚ ਆ ਜਾਂਦਾ, ਠੀਕ ਆ ਜੀ। ਕੋਈ ਠਪਹਿਰਾ ਲੱਗਾ ਹੋਵੇ ਪਸ਼ੂ ਨੂੰ ਤੇ ਵੈਸੇ ਥਣਾਂ ਦੇ ਵਿੱਚ ਆ ਜਾਂਦਾ, ਪਤਾ ਲੱਗ ਹੀ ਜਾਂਦਾ। ਸਾਰੇ ਪਸ਼ੂ ਪਾਲਕ ਖਿਡਾਰੀ ਭਰਾ ਨੇ ਆਪਣੇ। ਮਾਰਨਿੰਗ ਭਾਜੀ ਚਵਾਈ ਇਹਦੀ ਕਿੰਨੇ ਕੁ ਵਜੇ ਕਰ ਦਿੱਤੀ ਸੀ?
ਮੈਂ 7 ਤੋਂ 7 ਕਰਦਾ ਜੀ।
7 ਤੋਂ 7।
ਹਾਂਜੀ, 7 ਤੋਂ 7 ਕਰ।
ਲਓ ਜੀ, ਠੀਕ ਹੈ ਜੀ। ਹੁਣ ਤਕਰੀਬਨ 5, 5:30 ਵਜੇ ਦਾ ਦੋਸਤੋ ਸਮਾਂ ਹੈ, ਹਜੇ ਵੀ ਕੋਈ ਡੇਢ ਕੁ ਘੰਟਾ ਬਾਕੀ ਆ ਚਵਾਈ ਦੇ ਸਮੇਂ ਦੇ ਵਿੱਚ।
ਹਾਂਜੀ, ਬਿਲਕੁਲ ਜੀ।
ਮੱਝ ਤੁਸੀਂ ਦੇਖ ਲਈ ਆ, ਕੱਟੀ ਮਗਰ ਤੁਹਾਨੂੰ ਦਿਖਾ ਦਿੰਨੇ ਆ। ਬਿਲਕੁਲ ਕੂਲੀ ਕੱਟੀ ਆ, ਕੋਈ 10 12 ਕੁ ਦਿਨਾਂ ਦੇ ਹੇਠ ਗੇੜ ਜਿਹੜਾ ਸਮਾਂ ਹੋਇਆ ਇਹਨੂੰ ਅਜੇ ਸੂਈ ਨੂੰ। ਮੈਲੇ ਮੂਲੇ ਤੋਂ ਹਜੇ ਕਰਮਾਂ ਲਈ ਚੱਲੂਗੀ ਹਨਾ।
ਆ ਚੱਲੂਗੀ ਅਜੇ ਜੀ, ਚੱਲੂਗੀ।
ਠੀਕ ਆ ਜੀ, ਠੀਕ ਆ।
ਹਾਂਜੀ,
ਸੋ ਚੰਗੀ ਆ ਦੋਸਤੋ ਮੱਝ, ਵੱਡੀ ਆ ਕੱਦ ਕਾਠ ਦੀ। ਬਾਕੀ ਭਾਜੀ ਥਣਾਂ ਦੀ ਜੇਕਰ ਗੱਲ ਕਰੀਏ, ਅਗਲੇ ਪਿਛਲੇ ਦਾ ਬਰਾਬਰ ਹੈ।
ਪੂਰੇ ਬਰਾਬਰ ਥਣ ਭਾਜੀ, ਪੂਰੇ ਚੋ ਕੇ ਬੇਸ਼ੱਕ 3 ਟਾਈਮ ਚੋ ਲਵੇ।
ਠੀਕ ਆ। ਆ
ਅੱਜ ਹੁਣ ਸ਼ਾਮ ਨੂੰ ਜਦੋਂ ਚੋਣੀ ਆ, ਭਲਕੇ ਸਵੇਰੇ ਚੋ ਲਵੇ, ਭਲਕੇ ਫੇਰ ਰਾਤ ਨੂੰ ਚੋ ਲਵੇ, ਅਗਲੇ ਦਿਨ ਚੋ ਕੇ ਲੈ ਜਾਵੇ।
ਆ ਬਿਲਕੁਲ,
ਆ ਆਪਾਂ ਨੂੰ ਕੋਈ ਉਹ ਨਹੀਂ ਆ, ਥਣ ਬਿਲਕੁਲ ਬਰਾਬਰ, ਕੋਈ ਗੱਲ ਨਹੀਂ।
ਹਾਂ
ਘਰ ਦੀਆਂ ਮੱਝਾਂ ਨੇ, ਇਹ ਤਾਂ ਸਿਰਫ ਮਜਬੂਰੀ ਕਰਕੇ ਥੋੜਾ ਜਿਹਾ ਆਪਾਂ ਵੀ ਤੁਹਾਨੂੰ ਪਤਾ ਹੀ ਦੱਸਿਆ ਵਾ ਵੀ 100 ਘਰ ਦੀਆਂ ਸਮੱਸਿਆ ਹੋ ਜਾਂਦੀਆਂ ਨੇ।
ਬਿਲਕੁਲ ਬਿਲਕੁਲ।
ਤੇ ਬਾਕੀ ਮਿੱਠੀ ਬੜੀ ਹੈ, ਇਹਨੂੰ ਭਾਵੇਂ ਘੰਟੇ ਘੰਟੇ ਬਾਅਦ ਚੋਈ ਜਾਓ।
ਠੀਕ ਆ ਜੀ।
ਇਹਨੂੰ ਇਹ ਜਦੋਂ ਕਿਤੇ ਦੁੱਧ ਦੀ ਪ੍ਰੋਬਲਮ ਆਉਂਦੀ ਹੈ ਨਾ, ਮੰਨ ਲਓ ਵੀ ਘਰੇ ਦੁਪਹਿਰੇ ਦੁੱਧ ਨਹੀਂ ਹੁੰਦਾ, ਕੋਈ ਪ੍ਰਾਹੁਣੇ ਆ ਗਏ, ਤੇ ਉਹ ਉਦੋਂ ਚੋਲੋ।
ਆ ਵੀ ਫਰਿੱਜ ਆ ਕਰਮਾਂ ਦੀ।
ਪਰ ਇਹ ਡੀ ਫਰਿੱਜ ਆ, ਇਹਨੂੰ ਡੀ ਫਰਿੱਜ ਆਂਦੇ ਆ।
ਠੀਕ ਆ ਜੀ।
ਇਹ ਤਾਂ।
ਲਓ ਵੀ ਇਹ ਫਰਿੱਜ ਆ ਦੋਸਤੋ, ਠੀਕ ਆ ਜੀ।
ਹਾਂਜੀ ਹਾਂਜੀ,
ਵੈਸੇ ਵੀਡੀਓ ਤੋਂ ਦੋਸਤੋ, ਵੀਡੀਓ ਕਰਨ ਤੋਂ ਪਹਿਲਾਂ ਵੀ ਭਾਜੀ ਥੱਲੇ ਬੈਠ ਕੇ ਕਾਫੀ ਇਹਨਾਂ ਨੇ ਹੱਥ ਉੱਤੇ ਫੇਰ ਕੇ ਦਿਖਾਇਆ ਤਸੱਲੀ ਨਾਲ ਵੀ ਮਤਲਬ ਬੱਚਾ ਛੱਡੋ ਨਾ ਛੱਡੋ, ਇਹ ਕਰਮਾਂ ਦੀ ਠੰਡੀ ਮਿੱਠੀ ਇਸ ਹੱਦ ਕਦਰ ਤੱਕ ਆ। ਵੈਸੇ ਕਈ ਵਾਰ ਆਪਾਂ ਥੋੜਾ ਲਾਗੇ ਜਾਂਦੇ ਹਾਂ, ਕਈ ਵਾਰ ਉੱਪਰੇ ਬੰਦੇ ਦਾ ਕਰਕੇ ਪਸ਼ੂ ਬੇਸ਼ੱਕ ਮਾੜਾ ਮੋਟਾ ਕੋਈ ਡਰ ਜਾਓ, ਗੱਲ ਵੱਖ ਆ।
ਹਾਂ ਬਿਲਕੁਲ ਬਿਲਕੁਲ।
ਸੋ ਲੇਵੇ ਲੂਵੇ ਦੀ ਕਰਮਾਂ ਵਾਲੀ ਪੂਰੀ ਸਾਫ ਸੁਥਰੀ ਆ, ਠੀਕ ਆ ਜੀ। ਇਧਰੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਬਹਿਣੀ ਵਾਲੇ ਪਾਸਿਓਂ ਤੁਸੀਂ ਮਾਰੋ ਝਾਤ, ਠੀਕ ਆ ਜੀ। ਆਹ ਦੇਖੋ, ਆਹ ਦੇਖੋ। ਤੇ ਇਹ ਭਾਜੀ ਥੋੜਾ ਖੋਲ ਕੇ ਆਪਾਂ ਮਾੜਾ ਤੋੜ ਕੇ ਦਿਖਾ ਦਿਆ ਜੀ।
ਹਾਂ ਇਹ ਹਾਂਜੀ,
ਸੋ ਮੱਝ ਕੱਦ ਕਾਠ ਵਾਲੀ ਸਾਈਡ ਤੋਂ ਦੋਸਤੋ ਵੱਡੀ ਆ। ਬਾਕੀ ਡਿਟੇਲ ਤੁਹਾਨੂੰ ਮਿਲ ਗਈ ਆ। ਰੇਟ ਆਪਾਂ ਐਂਡ ਦੇ ਵਿੱਚ ਪੁੱਛ ਲਵਾਂਗੇ, ਠੀਕ ਆ ਜੀ। ਸੋ ਜੋ ਵੀ ਕਿਸੇ ਭਰਾ ਨੂੰ ਵਾਰਾ ਖਾਊਗੀ, ਜਚੂਗੀ, ਸੌਦਾ ਕਰ ਲਿਓ। ਹਾਂਜੀ, ਠੀਕ ਆ ਜੀ, ਮੋੜ ਦਿਓ।
ਇਹ ਦੋਵੇਂ ਵੱਡੇ ਮੁੰਡੇ ਨੇ ਸਾਂਭੀਆਂ ਸੀ ਮੱਝਾਂ, ਤੇ ਫਿਰ ਨਿੱਕੇ ਦਾ ਤਾਂ ਥੋੜਾ ਜਿਹਾ ਨਾ ਉਹਨੂੰ ਅਸੀਂ ਜ਼ਿਆਦਾ ਕੰਮ ਵੀ ਨਿੱਕੇ ਨੂੰ ਨਹੀਂ ਦੱਸਦੇ।
ਠੀਕ ਆ ਜੀ, ਠੀਕ ਆ ਜੀ,
ਇਹ ਉਹਦਾ ਵੀ ਆਪਰੇਟ ਹੋਇਆ ਸੀ ਉਹਦਾ ਦਿਲ ਦਾ, ਉਹਨੂੰ ਫਿਰ ਉਹਦੇ ਕਰਕੇ ਉਹਨੂੰ ਕੰਮ ਨਹੀਂ ਦੱਸਦੇ।
ਜੀ ਠੀਕ ਆ ਜੀ,
ਤੇ ਉਹਦਾ ਉਦਾਂ ਵੀ ਹੁਣ ਨਾ ਮਹਾਰਾਜ ਦੀ ਕਿਰਪਾ ਤੇ ਬਣ ਗਿਆ ਕੰਮ ਬਾਹਰ ਦਾ।
ਠੀਕ ਆ, ਠੀਕ ਆ, ਠੀਕ ਆ।
ਤੇ ਫਿਰ ਤੁਹਾਨੂੰ ਪਤਾ ਇਕੱਲਾ ਬੰਦਾ ਨਹੀਂ ਭਾਜੀ ਸਾਂਭੀ ਜਾਂਦਾ। ਹਾਂਜੀ, ਬਸ ਘਰ ਨਹੀਂ ਬਣ ਜਾਂਦਾ ਜੀ।
ਬਿਲਕੁਲ ਜੀ, ਬਿਲਕੁਲ। ਚਲੋ ਕੋਈ ਕਾਰਨ ਹੀ ਬਣ ਜਾਂਦਾ ਜੀ ਪਸ਼ੂ ਸੇਲ ਕਰਨ ਦਾ, ਹਨਾ।
ਬਿਲਕੁਲ ਬਿਲਕੁਲ।
ਬਾਕੀ ਇਹ ਮੇਰੇ ਭਰਾਵੋ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਹੈ। ਤੇ ਇਹਦਾ ਭਾਜੀ ਮੁੱਲ ਕੀ ਰਹੂਗਾ? ਹਾਂ ਨਾ
ਇਹਦਾ ਭਾਜੀ ਮੁੱਲ ਤਾਂ ਆਪਾਂ ਕਰਦੇ ਆ 1.15, ਪਰ ਆਪਾਂ 1.10 ਤੱਕ ਇਹ ਵੀ ਛੱਡ ਦਿਆਂਗੇ।
ਹਾਂਜੀ,
ਤੇ ਜੇ ਕਿਸੇ ਨੇ ਜੋੜਾ ਪਾਉਣਾ ਵਾ ਤੇ ਜੋੜਾ 2,05,000 ਚ ਜੋੜਾ ਛੱਡ ਦਿਆਂਗੇ।
1.10 ਤੱਕ। ਹਾਂ, ਬਾਕੀ ਜੇਕਰ ਤੁਹਾਡੀ ਗੱਲ ਸੁਣੋ ਵੀ ਉਹ 1 ਲੱਖ 10 ਦੀ ਹੈ ਤੇ ਇਹ ਵੀ 1 ਲੱਖ 10 ਦੀ ਆ, 2 ਲੱਖ 20 ਦਾ ਜੋੜਾ ਬਣਦਾ।
ਹਾਂਜੀ ਹਾਂਜੀ ਹਾਂਜੀ,
ਤੇ ਮਤਲਬ ਜੋੜੀ ਕੋਈ ਪਾਲੂਗਾ ਤੇ 15,000 ਉਤਲਾ ਛੱਡਿਆ ਜਾਊਗਾ ਤੇ 2 5 ਦੀਆਂ ਦੇ ਦਾਂਗੇ।
ਉਹ ਉਤਲਾ ਛੱਡਿਆ ਜਾਊਗਾ ਜੀ। 2.5 ਦੀਆਂ ਦੇ ਦਾਂਗੇ, ਸੌਦਾ ਕਰ ਲਓ।
ਇੱਕ ਇਹ ਘਰ ਵਾਲਾ ਚਲੋ ਕੋਈ ਸੌਦਾ ਕਰ ਲੈਂਦਾ ਕਈ ਵਾਰ।
ਹਾਂਜੀ ਬਿਲਕੁਲ ਜੀ, ਬਿਲਕੁਲ।
ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਇਹ ਗੱਲਬਾਤ ਆ, ਠੀਕ ਆ ਜੀ, ਇਹ ਡਿਟੇਲ ਆ ਇਹਨਾਂ ਮੱਝਾਂ ਦੀ। ਸੋ ਬਾਕੀ ਕੱਲੀ ਕੱਲੀ ਦਾ ਵੀ ਰੇਟ ਤੁਹਾਨੂੰ ਦੱਸ ਦਿੱਤਾ। ਜੋੜੀ ਕਿਸੇ ਭਰਾ ਨੇ ਪਾਉਣੀ ਹੈ ਤੇ ਡਿਸਕਾਊਂਟ ਜਿਹੜਾ ਖੁੱਲਾ ਡੁੱਲਾ ਹੀ ਹੋ ਜਾਊਗਾ।
ਹਾਂਜੀ,
ਕਿਸੇ ਭਰਾ ਨੇ ਚਲੋ ਲਿਜਾ ਕੇ ਕੱਲ ਨੂੰ ਵੇਚਣੀ ਵੀ ਆ, ਸੇਲ ਵੀ ਕਰਨੀ ਹੈ, 2 ਰੁਪਏ ਤਾਂ ਵੀ ਜਲ ਪਾਣੀ ਦਿੰਦੀ ਆ।
ਜੇ ਕੋਈ ਵੀਰ ਫੋਨ ਤੇ ਮੰਗਵਾਉਂਦਾ ਤਸੱਲੀ ਤਦ ਵੀ ਆਪਣੀ ਰਹੂਗੀ ਪੂਰੀ ਆ, ਕੋਈ ਇਹੋ ਜਿਹੀ ਗੱਲ ਨਹੀਂ ਆ।
ਠੀਕ ਹੈ ਭਾਜੀ। ਹਾਂ,
ਬਾਕੀ ਉਧਾਰ ਨਹੀਂ ਆਪਾਂ ਕਰਨਾ 1 ਰੁਪਈਏ ਦਾ, ਉਧਾਰ ਵਾਲਾ ਤਾਂ ਸਿਸਟਮ ਜਿਹੜਾ ਵਾ ਉਹ।
ਉਹਨੇ ਧਾਰ ਤਾਂ ਭਾਜੀ ਚਲੋ ਹੈ ਵੀ ਨਹੀਂਗਾ। ਉਹਨੇ ਧਾਰ ਤਾਂ ਨਗਦ ਵਾਲੇ ਕੋਈ ਭਰਾ ਕੈਸ਼ ਹੀ ਤੁਹਾਡੇ ਨਾਲ ਹਨਾ, ਨਗਦੀ ਸੌਦਾ ਹੋਊਗਾ ਕੋਈ ਵੀ।
ਹਾਂਜੀ ਨਾ, ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਤੇ ਇੱਕ ਭਾਜੀ ਆਪਣੇ ਨੰਬਰ ਜਿਹੜੇ ਕਰ ਦਿਓ ਸਾਂਝੇ ਫਿਰ ਤੋਂ।
ਇਹ 6239448151 ਤੇ 6239 448151।
ਠੀਕ ਹੈ ਜੀ। ਹਾਂ, ਠੀਕ ਹੈ ਜੀ,
ਦੂਸਰਾ ਨੰਬਰ ਹੈ ਜੀ 7837 984073, 7837984073।
ਠੀਕ ਹੈ ਜੀ, ਠੀਕ ਹੈ ਜੀ। ਸੋ ਕਿਸਾਨ ਵੀਰੋ, ਇਹ ਅੱਜ ਗੱਲਬਾਤ ਸੀਗੀ, ਠੀਕ ਹੈ ਜੀ, ਭਾਜੀ ਦਿਲਬਾਗ ਸਿੰਘ ਹੁਣੀ ਆਪਣੇ ਨਾਲ ਸੀਗੇ, ਠੀਕ ਹੈ ਜੀ, ਪਿੰਡ ਜਿੰਦਾਵਾਲਾ, ਠੀਕ ਹੈ ਜੀ, ਤੇ ਡਿੱਬੀਪੁਰੀਏ ਵੱਜਦੇ ਭਾਜੀ ਹੁਣੀ। ਕੋਈ ਵੀ ਇੱਥੇ ਆਣ ਕੇ ਪੁੱਛਗਿੱਛ ਕਰਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਨੰਬਰ ਬਿਲਕੁਲ ਜਿਹੜੇ ਆ ਸਕਰੀਨ ਦੇ ਉੱਪਰ ਚੱਲਦੇ ਰਹਿਣਗੇ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।